ਆ ਗੈਪ ਨਾ ਪਾਇਆ ਕਰੋ, ਤੋਰ ਦਿਆ ਕਰੋ ਗੱਡੀਆਂ। ਇੱਥੇ ਤਾਂ ਆਈ ਜਾਣਗੇ ਇੱਧਰਲੇ ਤਾਂ।
ਯਾਰ, ਹਟਦੇ ਨਹੀਂ ਲੋਕ।
ਤੋਹਫਾ ਦੇ ਕੇ ਸਨਮਾਨਿਤ ਕਰੋਗੇ।
ਹਾਂਜੀ ਸਰ।
ਫਿਰ ਸਰਦਾਰ ਜਗਰੂਪ ਸਿੰਘ ਜੀ ਗਿੱਲ ਸਾਹਿਬ, ਸਾਡੇ ਹਲਕੇ ਦੇ ਐਮਐਲਏ ਸਾਹਿਬ।
ਆਓ ਜੀ, ਸਾਹਮਣੇ ਆਜੋ, ਬਰਾਬਰ ਆਜੋ।
ਗਿੱਲ ਸਾਹਿਬ।
ਹਾਂਜੀ ਸਰ, ਸਾਹਮਣੇ।
ਅਮਰ ਲਾਲ ਅਗਰਵਾਲ ਸਾਹਿਬ, ਚੇਅਰਮੈਨ ਸਾਡੇ ਪਲੈਨਿੰਗ ਬੋਰਡ ਦੇ, ਉਹਨਾਂ ਨੂੰ ਵੀ ਸਨਮਾਨਿਤ ਕਰੋ। ਸਾਡੇ ਭੱਲਾ ਸਾਹਿਬ, ਚੇਅਰਮੈਨ ਇੰਪਰੂਵਮੈਂਟ ਟਰਸਟ।
ਅਗਰਵਾਲ ਸਾਹਿਬ, ਸਰ ਹਰਵਿੰਦਰ ਸਿੰਘ ਜੀ ਖਾਲਸਾ, ਚਮਕੌਰ ਸਿੰਘ ਜੀ ਮਾਨ, ਸਾਰਿਆਂ ਦਾ ਇੱਥੇ ਪਹੁੰਚਣ ਤੇ ਬੜੀ ਜਾਮਾ ਮਸਜਿਦ ਇੰਤਜ਼ਾਮੀਆ ਪ੍ਰਬੰਧਕ ਕਮੇਟੀ ਤਰਫੋਂ ਜੀ ਆਇਆਂ ਆਖਿਆ ਜਾਂਦਾ ਹੈ, welcome ਕੀਤਾ ਜਾਂਦਾ ਹੈ, ਖੁਸ਼ਾਮਦੀਦ ਕਿ ਉਹ ਆ ਕੇ ਇੱਥੇ ਆਪਣਾ ਮਾਈਕ ਤੇ ਅਹਿਮਦ ਜੀ ਨੂੰ ਕਿ ਇੱਕ ਮਿੰਟ ਵਾਸਤੇ ਉਹ ਵੀ।
ਸਤਿ ਸ਼੍ਰੀ ਅਕਾਲ, ਨਮਸਕਾਰ ਜੀ। जो सारे मेहमान विरासती मेले में आए हैं, उनका सबका स्वागत करता हूँ, खासकर हमारे मंत्री साहब, एम एल ए साहब, डी सी।
ਦਾ ਵਿਰਸਾ ਵੀ ਆ, ਕਲਚਰ ਵੀ ਆ, ਵੀ ਆਪਣੇ ਜਿਹੜੇ ਸੱਭਿਆਚਾਰ ਆ, ਉਹ ਸੱਭਿਆਚਾਰ ਕਿਤੇ ਨਾ ਕਿਤੇ ਗੁੰਮ ਹੁੰਦੇ ਜਾ ਰਹੇ ਆ। ਸੋ ਇਸ ਤਰ੍ਹਾਂ ਦੇ ਜਿਹੜੇ ਆਪਾਂ ਪ੍ਰੋਗਰਾਮ ਕਰਦੇ ਆ, ਆਪਣੇ ਬੱਚੇ ਆ ਜਿਹੜੇ ਜਾਂ ਆਪਣੇ ਯੂਥ ਆ, ਉਹਨਾਂ ਨੂੰ ਪਤਾ ਲੱਗਦਾ ਵੀ ਪੰਜਾਬ ਦਾ ਵਿਰਸਾ ਕੀ ਆ, ਪੰਜਾਬ ਦਾ ਕਲਚਰ ਕੀ ਆ। ਸੋ ਬੜਾ ਧੰਨਵਾਦ ਆ ਮੇਲੇ ਦੇ ਜਿੰਨੇ ਵੀ ਪ੍ਰਬੰਧਕ ਕਮੇਟੀ ਦੇ ਅਹੁਦੇਦਾਰ ਆਏ, ਉਹਨਾਂ ਨੂੰ ਮੈਂ ਜੀ ਆਇਆਂ ਨੂੰ ਆਖਦਾ। ਵੱਲੋਂ ਸਟੇਟ ਅਫਸਰ ਸਾਹਿਬ, ਪ੍ਰਬੰਧਕ ਕਮੇਟੀ, ਸਾਲੇ ਸਾਡੇ ਬਹੁਤ ਹੀ ਸਤਿਕਾਰਯੋਗ ਖੁੱਡੀਆਂ ਸਾਹਿਬ, ਕੈਬਨਿਟ ਮਿਨਿਸਟਰ ਸਾਹਿਬ, ਉਹਨਾਂ ਨੂੰ welcome ਕਰਦਾ। ਸਰਦਾਰ ਜਗਰੂਪ ਸਿੰਘ ਗਿੱਲ ਸਾਹਿਬ, ਉਹਨਾਂ ਨੂੰ welcome ਕਰਦੇ ਹਾਂ। ਚੇਅਰਮੈਨ ਇੰਪਰੂਵਮੈਂਟ ਟਰਸਟ ਭੱਲਾ ਸਾਹਿਬ, ਉਹਨਾਂ ਨੂੰ welcome ਕਰਦੇ ਹਾਂ ਔਰ ਸਮੁੱਚੀ ਜਿੰਨੀ ਵੀ ਉਹਨਾਂ ਦੀ ਟੀਮ ਆ, ਉਹਨਾਂ ਦਾ ਸਭ ਦਾ ਸਵਾਗਤ ਕਰਦੇ ਹਾਂ। ਅੰਮ੍ਰਿਤਪਾਲ ਅਗਰਵਾਲ ਜੀ, ਡੀਸੀ ਸਾਹਿਬ ਜਸਪ੍ਰੀਤ ਸਿੰਘ, ਏਡੀਸੀ ਸਾਹਿਬ, ਏਡੀਸੀ ਮੈਡਮ, ਔਰ ਮੈਂ ਮਾਫੀ ਚਾਹੁੰਦਾ ਜੇ ਕਿਸੇ ਦਾ ਨਾਂ ਰਹਿ ਗਿਆ ਹੋਵੇ, ਐਸਡੀਐਮ ਸਾਹਿਬ, ਸਭ ਦਾ ਤਹਿ ਦਿਲ ਤੋਂ ਖੁਸ਼ਾਮਦੀਦ ਆ, ਸਭ ਨੂੰ ਧੰਨਵਾਦ ਆ। ਬੜਾ ਵਧੀਆ ਲੱਗਦਾ ਸਾਨੂੰ ਜਦੋਂ ਸਾਨੂੰ ਤੁਸੀਂ ਸੇਵਾ ਦਾ ਮੌਕਾ ਦਿੰਦੇ ਹੋ। ਇਸ ਨਾਲ ਏਕਤਾ ਤੇ ਅਖੰਡਤਾ ਦੇ ਵਿੱਚ ਵੀ ਆਪਣੇ ਵਾਧਾ ਹੁੰਦਾ ਔਰ ਆਪਸੀ ਭਾਈਚਾਰਕ ਦਾ ਸਾਂਝ ਵੀ ਦੇਖਣ ਨੂੰ ਮਿਲਦੀ ਆ। ਸੋ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਮੈਂ ਦੋ ਚਾਰ ਗੱਲਾਂ ਮੰਤਰੀ ਸਾਹਿਬ ਆਏ ਆ, ਉਹਨਾਂ ਦੇ ਧਿਆਨ 'ਚ ਲਿਆਉਣਾ ਚਾਹੂੰਗਾ, ਕਿਉਂਕਿ ਜਿਹੜੀ ਸਾਨੂੰ ਕਮੀ ਆਉਂਦੀ ਆ, ਉਹ ਅਸੀਂ ਜੇ ਬੱਚੇ ਨੂੰ ਕਮੀ ਆਉਂਦੀ ਹੈ ਤਾਂ ਉਹ ਆਪਦੇ ਮਾਂ-ਬਾਪ ਕੋਲੋਂ ਹੀ ਦੱਸੂਗਾ। ਸੋ ਸਰਕਾਰਾਂ ਮਾਂ-ਬਾਪ ਹੁੰਦੀਆਂ। ਸੋ ਖੁੱਡੀਆਂ ਸਾਹਿਬ।
ਵਿਰਾਸਤੀ ਮੇਲਾ ਹੈ। ਇਸ ਵਾਰ ਪੰਜਾਬ ਸਰਕਾਰ ਦੇ ਸੈਰ ਸਪਾਟਾ ਤੇ ਸੱਭਿਆਚਾਰਕ ਮਾਮਲੇ ਵਿਭਾਗ ਵੱਲੋਂ ਇਹ ਮੇਲਾ ਕਰਾਇਆ ਜਾ ਰਿਹਾ ਔਰ ਮੇਲੇ ਦੀ ਜਿਹੜੀ ਖੂਬਸੂਰਤੀ ਹੈ ਕਿ ਪੰਜਾਬੀ ਬੋਲੀ ਨੂੰ ਸਮਰਪਿਤ ਹੈ ਮੇਲਾ। ਪੰਜਾਬ ਦੇ ਸੱਭਿਆਚਾਰ ਨੂੰ ਬਚਾਉਣ ਦੇ ਲਈ ਅਜਿਹੇ ਮੇਲੇ ਲੱਗਣੇ ਬਹੁਤ ਜ਼ਰੂਰੀ ਹੈ। ਪੰਜਾਬ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਸਰਦਾਰ ਭਗਵੰਤ ਸਿੰਘ ਮਾਨ ਜਿਹੜੇ ਪੰਜਾਬੀ ਮਾਂ ਬੋਲੀ ਦੇ ਬਹੁਤ ਹੀ ਉਪਾਸ਼ਕ ਨੇ ਔਰ ਖੁਦ ਉਹ ਕਲਾਕਾਰ ਰਹੇ ਨੇ ਪੰਜਾਬੀ ਦੇ। ਉਹਨਾਂ ਨੇ ਜਦੋਂ ਦੇ ਆਏ ਆ, ਉਹਨਾਂ ਨੇ ਪੰਜਾਬ ਦੇ ਵਿੱਚ ਜਿਹੜੇ ਅਜਿਹੇ ਵਿਰਾਸਤੀ ਮੇਲੇ ਆ, ਉਹ ਸਰਕਾਰ ਵੱਲੋਂ ਲਾਉਣ ਲਈ ਆਦੇਸ਼ ਜਾਰੀ ਕੀਤੇ ਨੇ। ਔਰ ਬਠਿੰਡੇ ਦਾ ਜਿਹੜਾ ਮੇਲਾ, ਮੈਂ ਵੀ ਬੇਨਤੀ ਭੇਜੀ ਸੀ ਔਰ ਇਸ ਨੂੰ ਵੀ ਉਸ ਦੇ ਵਿੱਚ ਸ਼ਾਮਲ ਕਰ ਲਿਆ ਗਿਆ। ਹੁਣ ਜਿਹੜੀ ਪੰਜਾਬ ਸਰਕਾਰ ਹੈ, ਆਪਦੇ ਸਾਰੇ ਪ੍ਰਬੰਧਾਂ ਦਾ ਇੰਤਜ਼ਾਮ ਕਰਕੇ ਇਸ ਮੇਲੇ ਨੂੰ ਕਰਵਾ ਰਹੀ ਹੈ ਔਰ ਇਸ ਦੇ ਵਿੱਚ ਪੁਰਾਤਨ ਸਾਰੇ ਜਿਹੜੇ ਅੱਜ ਦੇ ਬੱਚਿਆਂ ਨੂੰ ਪਤਾ ਨਹੀਂ, ਹਲ, ਪੰਜਾਲੀ, ਸੁਹਾਗੇ, ਰਿੜਕਣਾ, ਮਧਾਣੀ ਔਰ ਇਸ ਤਰ੍ਹਾਂ ਦੇ ਜਿਨ੍ਹਾਂ ਨੂੰ ਸਾਡੇ ਬੱਚੇ ਭੁੱਲਦੇ ਜਾ ਰਹੇ ਹੈ। ਜੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਸ ਸੱਭਿਆਚਾਰ ਨੂੰ ਨਾ ਬਰਕਰਾਰ ਰੱਖਿਆ ਤਾਂ ਸਾਡੀ ਪੰਜਾਬ ਦਾ ਜਿਹੜਾ ਸੱਭਿਆਚਾਰ ਖਤਮ ਹੋ ਸਕਦਾ। ਕਿਸੇ ਵੀ ਕੌਮ ਨੂੰ ਅਗਰ ਖਤਮ ਕਰਨਾ ਹੈ ਤਾਂ ਸਭ ਤੋਂ ਪਹਿਲਾਂ ਜਿਹੜੇ ਵਿਦੇਸ਼ੀ ਜਰਵਾਣੇ ਆ, ਉਹਨਾਂ ਦੇ ਸੱਭਿਆਚਾਰ ਨੂੰ ਖਤਮ ਕਰਨਾ। ਜਿਸ ਕੌਮ ਦਾ ਸੱਭਿਆਚਾਰ ਜਿਉਂਦਾ, ਉਹ ਕੌਮ ਕਦੇ ਮਰ ਨਹੀਂ ਸਕਦੀ। ਪੰਜਾਬੀ ਕੌਮ ਜਿਹੜੀ ਰਾਜਾ ਪੋਰਸ ਤੋਂ ਲੈ ਕੇ ਅੱਜ ਤੱਕ ਹਮੇਸ਼ਾ ਹਿੰਦੁਸਤਾਨ ਦੀ ਖੜਕ ਭੁਜਾ ਰਹੀ ਹੈ, ਭਾਵੇਂ ਮਹਾਰਾਜਾ ਰਣਜੀਤ ਸਿੰਘ ਦਾ ਪੰਜਾਬੀ ਰਾਜ ਹੋਵੇ, ਅੱਜ ਵੀ ਪੰਜਾਬ ਹਮੇਸ਼ਾ ਆਜ਼ਾਦੀ ਤੋਂ ਪਹਿਲਾਂ, ਆਜ਼ਾਦੀ ਦੇ ਦੌਰਾਨ ਔਰ ਆਜ਼ਾਦੀ ਤੋਂ ਬਾਅਦ ਹਮੇਸ਼ਾ ਖੜਕ ਭੁਜਾ ਬਣ ਕੇ ਹਿੰਦੁਸਤਾਨ 'ਚ ਰਿਹਾ। ਉਸ ਦੇ ਲਈ ਜ਼ਰੂਰੀ ਹੈ ਕਿ ਸਾਡਾ ਸੱਭਿਆਚਾਰ ਪ੍ਰਫੁੱਲਤ ਹੋਵੇ। ਉਸ ਸੰਬੰਧ ਦੇ ਵਿੱਚ ਸਾਡੇ ਅੱਜ ਇੱਥੇ ਸਰਦਾਰ ਗੁਰਮੀਤ ਸਿੰਘ ਜੀ ਖੁੱਡੀਆਂ, ਖੇਤੀਬਾੜੀ ਮੰਤਰੀ, ਇੱਥੇ ਗੁਰਦੁਆਰਾ ਹਾਜੀ ਰਤਨ ਸਾਹਿਬ ਮੱਥਾ ਟੇਕ ਕੇ ਇਸ ਦਾ ਆਗਾਜ਼ ਕਰਨਗੇ। ਚਾਰ ਸਵਾ ਚਾਰ ਵਜੇ ਜਿਹੜਾ ਮੇਲੇ ਦਾ ਉਦਘਾਟਨ ਕਰ ਦਿੱਤਾ ਜਾਊਗਾ ਔਰ ਮੇਲਾ ਨੌ, ਦਸ, ਗਿਆਰਾਂ ਤਿੰਨ ਦਿਨ ਚੱਲੇਗਾ। ਮੈਂ ਇਸ ਮੇਲੇ ਦੀ ਜਿਹੜੀ ਬਹੁਤ ਤਰੱਕੀ ਦੇ ਲਈ ਕਾਮਨਾ ਕਰਦਾ। ਬਾਬਾ ਹਾਜੀ ਰਤਨ ਦਰਗਾਹ ਦੇ ਉੱਤੇ ਵੀ ਚਾਦਰ ਚੜ੍ਹਾਈ ਜਾਏਗੀ, ਯਾਨੀ ਪੁਰਾਤਨ ਸਿਸਟਮ ਨੂੰ ਲੋਕਾਂ ਦੇ ਵਿੱਚ ਦਿਖਾਉਣ ਲਈ ਖਾਸ ਤੌਰ ਦੇ ਉੱਤੇ ਜਿਹੜੀਆਂ ਪੰਜਾਬ ਸਰਕਾਰ ਨੇ ਜਿਹੜੀਆਂ ਝਾਕੀਆਂ ਸੀ, ਉਹ ਅਜਾ ਪਿੱਛੇ ਆਜ਼ਾਦੀ ਦਿਵਸ ਦੇ ਉੱਤੇ ਹਿੰਦੁਸਤਾਨ ਦੀ ਜਿਹੜੀ ਉੱਥੇ ਜਿਹੜਾ ਸਿਸਟਮ ਸੀਗਾ, ਉੱਥੇ ਭੇਜੀਆਂ ਸੀ, ਪਰ ਇਹਨਾਂ ਨੂੰ ਰਿਜੈਕਟ ਕਰ ਦਿੱਤਾ ਗਿਆ ਸੀ। ਅਸੀਂ ਪੰਜਾਬ ਦੇ ਲੋਕਾਂ ਨੂੰ ਆਪਦਾ ਪੰਜਾਬੀ ਵਿਰਸਾ ਦਿਖਾਉਣ ਦੇ ਲਈ ਪੰਜਾਬ ਸਰਕਾਰ ਨੇ ਉਹ ਝਾਕੀਆਂ ਵੀ ਇਸ ਦੇ ਵਿੱਚ ਸ਼ਾਮਲ ਕੀਤੀਆਂ ਨੇ। ਪੰਜਾਬ ਦੇ ਹਰ ਕੋਨੇ ਦੇ ਵਿੱਚ ਉਹਨਾਂ ਝਾਕੀਆਂ ਨੂੰ ਦਿਖਾਇਆ ਜਾਊਗਾ ਕਿ ਪੰਜਾਬ ਸਰਕਾਰ ਪੰਜਾਬ ਦਾ ਕਿਹੜਾ ਵਿਰਸਾ, ਮਾਈ ਭਾਗੋ ਦਾ ਵਿਰਸਾ ਔਰ ਹੋਰ ਵਿਰਸੇ ਦੀਆਂ ਜਿਹੜੀਆਂ ਝਾਕੀਆਂ ਭੇਜੀਆਂ ਸੀ, ਉਸ ਨੂੰ ਉੱਥੋਂ ਨਕਾਰਨਾ ਗਲਤ ਸੀ। ਇਸ ਲਈ ਅਸੀਂ ਪੰਜਾਬ ਦੇ ਲੋਕਾਂ 'ਚੋਂ ਝਾਕੀਆਂ ਵੀ ਲੈ ਕੇ ਜਾ ਰਹੇ ਹਾਂ। ਸਾਡਾ ਵਿਰਸਾ ਹੈ, ਪਰਮਾਤਮਾ ਕਰੇ ਸਾਡਾ ਵਿਰਸਾ ਜਿਉਂਦਾ ਰਹੇ, ਸਾਡੀ ਆਉਣ ਵਾਲੀਆਂ ਪੀੜ੍ਹੀਆਂ ਸਾਡੇ ਵਿਰਸੇ ਦੇ ਨਾਲ ਜੁੜੀਆਂ।
ਲਗਾਇਆ ਜਾ ਰਿਹਾ ਹੈ। ਇਹ ਮੇਲਾ ਮਾਂ ਬੋਲੀ ਨੂੰ ਸਮਰਪਿਤ ਹੈ ਜੀ। ਤਾਂ ਅੱਜ ਇਸ ਮੇਲੇ ਦੀ ਰਸਮੀ ਸ਼ੁਰੂਆਤ ਜਿਹੜੀ ਹੈਗੀ ਆ ਵਿਰਾਸਤੀ ਕਾਫਲੇ ਨਾਲ ਹੋਣ ਜਾ ਰਹੀ ਹੈ।
ਜਿਹੜੇ ਆਪਣੇ ਨਚਾਰ ਮੁੰਡੇ ਆ ਕਿੱਥੇ ਹੋ? ਮੁੰਡੇ ਜਿਹੜੇ ਨਚਾਰ ਜੇ ਕਿੱਥੇ ਹੋ? ਭੱਜ ਗਏ।
ਜਿਵੇਂ ਅਲੱਗ-ਅਲੱਗ ਸੱਭਿਆਚਾਰ ਦੀਆਂ ਅਲੱਗ-ਅਲੱਗ ਵੰਨਗੀਆਂ, ਵਿਰਾਸਤੀ ਝਾਕੀਆਂ, ਜਿਵੇਂ ਜਾਗੋ, ਵਿਆਹਾਂ ਦਾ ਵਿਆਹ ਵਾਲਾ ਘਰ, ਤਾਂ ਪੁਰਾਣੇ ਜਿਹੜੇ ਸਾਡੇ ਰੀਤੀ ਰਿਵਾਜ ਸੀਗੇ, ਨਚਾਰ, ਠੀਕ ਹੈ ਜੀ, ਊਠ, ਘੋੜੇ, ਬਲਦ ਗੱਡੀਆਂ, ਸਭ ਕੁਝ ਜਿਹੜਾ ਹੈਗਾ ਤੁਹਾਨੂੰ ਇੱਥੇ ਦੇਖਣ ਨੂੰ ਮਿਲੇਗਾ।
ਪਤਾ ਨਹੀਂ, ਇਹ ਕਰ ਲੈਣੇ ਪਤਾ। ਡੋਲੀ ਵੀ ਦੇਖੀ
ਹਾਂਜੀ, ਡੋਲੀ ਬਿਲਕੁਲ, ਡੋਲੀ ਤਾਂ ਮੇਨ ਖਿੱਚ ਦਾ ਕੇਂਦਰ ਹੋਵੇਗੀ ਜੀ। ਡੋਲੀ ਜਿਹੜੀ ਸਾਡੀ ਸਭ ਤੋਂ ਅੱਗੇ ਜਾਵੇਗੀ ਤੇ ਉਸ ਤੋਂ ਬਾਅਦ ਪਿੱਛੇ ਸਾਡੀਆਂ ਸਾਰੇ ਬਾਕੀ ਜਿਹੜੀਆਂ ਵੰਨਗੀਆਂ ਹੈਗੀਆਂ, ਤੇ ਡੋਲੀ ਜਿਹੜੀ ਹੈਗੀ ਆ ਮੇਨ ਖਿੱਚ ਦਾ ਕੇਂਦਰ ਰਹੇਗੀ ਜੀ।
ਮੈਂ ਇਹ ਕਹਿਣਾ ਚਾਹਨਾ ਕਿ ਵੀ ਇਹ ਦੋ ਹਜ਼ਾਰ ਚਾਰ ਦੇ ਵਿੱਚ ਪਹਿਲਾ ਮੇਲਾ ਲੱਗਿਆ ਸੀ, ਵਿਰਾਸਤੀ ਮੇਲਾ ਬਠਿੰਡਾ, ਮਾਲਵਾ ਹੈਰੀਟੇਜ ਐਂਡ ਸੱਭਿਆਚਾਰਕ ਫਾਊਂਡੇਸ਼ਨ ਬਠਿੰਡਾ ਵੱਲੋਂ। ਤਾਂ ਪ੍ਰੋਫੈਸਰ ਕਰਮ ਸਿੰਘ ਬਠਿੰਡਾ ਸਰਪ੍ਰਸਤ ਤੇ ਉਹਨਾਂ ਸਮਿਆਂ 'ਚ ਕਨਵੀਨਰ ਹੁੰਦੇ ਸੀ ਹਰਵਿੰਦਰ ਸਿੰਘ ਜੀ ਖਾਲਸਾ, ਜਿਹੜੇ ਹੁਣ ਪ੍ਰਧਾਨ ਹੈ। ਤੇ ਜਿਹੜੇ ਵੀ ਡੀਸੀ ਜਾਂ ਐਸਐਸਪੀ ਸਾਹਿਬ ਹੁੰਦੇ, ਮੈਨੂੰ ਯਾਦ ਹੈ ਕਿ ਕੇ ਪੀ ਸਿਨਹਾ ਉਸ ਵੇਲੇ ਡੀਸੀ ਸੀਗੇ ਤੇ ਕਪਿਲ ਦੇਵ ਜੀ ਐਸਐਸਪੀ, ਕਮਿਸ਼ਨਰ ਐਲ ਆਰ ਨਈਅਰ ਸਾਹਿਬ, ਬ੍ਰਿਗੇਡੀਅਰ ਬੰਤ ਸਿੰਘ, ਪ੍ਰੋਫੈਸਰ ਕਰਮ ਸਿੰਘ ਬਠਿੰਡਾ ਤੇ ਸਾਡੇ ਸਤਿਕਾਰਯੋਗ ਪ੍ਰਧਾਨ ਹਰਵਿੰਦਰ ਸਿੰਘ ਜੀ ਖਾਲਸਾ। ਤੇ ਮੈਨੂੰ ਇਹ ਮਾਣ ਹੈਗਾ ਕਿ ਵੀ ਪ੍ਰੋਫੈਸਰ ਸਾਹਿਬ ਦੀ ਤੇ ਖਾਲਸਾ ਜੀ ਦਾ ਇਹ ਆਸ਼ੀਰਵਾਦ ਰਿਹਾ ਕਿ ਵੀ ਪਹਿਲੇ ਮੇਲੇ 'ਚ ਚਾਰ 'ਚ ਮੈਂ ਪਹਿਲੀ ਵਾਰੀ ਦਰਗਾਹ ਹਾਜੀ ਰਤਨ ਤੇ ਜੀ ਆਇਆਂ ਕਿਹਾ ਮਾਨਯੋਗ ਸ਼ਖਸੀਅਤਾਂ ਨੂੰ, ਤੇ ਹੁਣ ਸਤਾਰਵਾਂ ਮੇਲਾ ਲੱਗ ਰਿਹਾ ਹੈ ਤੇ ਸਤਾਰਵੀਂ ਵਾਰੀ ਮਤਲਬ ਮੈਂ ਜੀ ਆਇਆਂ ਕਹਿਣ ਦਾ ਸੁਭਾਗ ਪ੍ਰਾਪਤ ਕਰ ਰਿਹਾ। ਤੇ ਤੁਹਾਡੇ ਸਾਰੇ ਸਾਥੀਆਂ ਦਾ, ਮਾਲਵਾ ਹੈਰੀਟੇਜ ਐਂਡ ਸੱਭਿਆਚਾਰਕ ਫਾਊਂਡੇਸ਼ਨ ਦੇ ਮਾਨਯੋਗ ਮੋਢੀ ਮੈਂਬਰਾਂ ਦਾ, ਸਮੁੱਚੇ ਮੈਂਬਰਾਂ ਦਾ, ਸਮੁੱਚੀਆਂ ਝਾਕੀਆਂ ਵਾਲਿਆਂ ਦਾ ਔਰ ਸੱਭਿਆਚਾਰਕ ਮਾਮਲੇ ਵਿਭਾਗ ਦਾ, ਮੁੱਖ ਮੰਤਰੀ ਪੰਜਾਬ ਦਾ ਤੇ ਸਾਡੇ ਬੀਬਾ ਅਨਮੋਲ ਗਗਨ ਤੇ ਗੁਰਮੀਤ ਸਿੰਘ ਖੁੱਡੀਆਂ ਅੱਜ ਹੁਣ ਆ ਰਹੇ ਨੇ ਸ਼ੁਭ ਮਹੂਰਤ ਕਰਨ ਇਸ ਮੇਲੇ ਦਾ, ਜਗਰੂਪ ਸਿੰਘ ਜੀ ਗਿੱਲ ਸਾਡੇ ਐਮਐਲਏ ਸਾਹਿਬ ਤੇ ਸਾਰੇ ਲੋਕਾਂ ਦਾ ਮੈਂ ਨਾਂ ਨਹੀਂ ਲੈ ਸਕਦਾ, ਪਰ ਜਿੰਨਿਆਂ ਨੇ ਵੀ ਇਸ ਮੇਲੇ ਵਿੱਚ ਦੋ ਹਜ਼ਾਰ ਚਾਰ ਤੋਂ ਲੈ ਕੇ ਸਤਾਰਾਂ ਮੇਲਿਆਂ ਦੇ ਵਿੱਚ ਹਿੱਸਾ ਪਾਇਆ ਹੈ, ਉਹਨਾਂ ਸਾਰਿਆਂ ਦੇ ਸਿਰ ਕਦਮਾਂ ਤੇ ਰੱਖਦਾ ਮੈਂ ਹਰਗੋਬਿੰਦ ਸਿੰਘ ਸ਼ੇਖਪੁਰੀਆ, ਕਾਰਜਕਰਤਾ ਸੱਤ ਸਾਹਿਤਕ ਤੇ ਸਮਾਜਿਕ ਸੰਸਥਾਵਾਂ ਪੰਜਾਬ, ਸੰਸਥਾਪਕ ਪ੍ਰਧਾਨ ਗੁਰੂ ਕਾਸ਼ੀ ਸਾਹਿਤ ਅਕਾਦਮੀ ਦਮਦਮਾ ਸਾਹਿਬ, ਮੋਢੀ ਮੈਂਬਰ ਮਾਲਵਾ ਹੈਰੀਟੇਜ ਐਂਡ ਸੱਭਿਆਚਾਰਕ ਫਾਊਂਡੇਸ਼ਨ ਬਠਿੰਡਾ, ਸਭ ਨੂੰ ਜੀ ਆਇਆਂ ਕਹਿੰਦਾ ਤੇ ਮੇਲੇ ਨੂੰ ਤਿੰਨੇ ਦਿਨ ਚੜ੍ਹਦੀ ਕਲਾ ਵਿੱਚ ਰੱਖਣ ਲਈ ਅਕਾਲ ਪੁਰਖ ਅੱਗੇ ਅਰਦਾਸ ਕਰਦਾ, ਅੱਲਾ ਅੱਗੇ ਦੁਆ ਕਰਦਾ ਤੇ ਤੁਹਾਡਾ ਸਾਰੇ ਪੱਤਰਕਾਰਾਂ ਵੀਰਾਂ ਦਾ, ਚੈਨਲਾਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਤੇ ਮੈਂ ਬਹਾਦਰ ਸਿੰਘ ਜੀ ਇੱਕ ਗੱਲ ਇਹ ਦੱਸ ਦਿਆਂ ਕਿ ਦੋ ਵਾਰੀ ਮੇਲੇ 'ਚ ਮੈਂ ਨਿਊਜ਼ੀਲੈਂਡ ਸੀ ਤੇ ਉੱਥੋਂ ਲਾਈਵ ਦੇ ਉੱਤੇ ਜੀ ਆਇਆਂ ਕਹਿਣ ਦਾ ਸੁਭਾਗ ਪ੍ਰਾਪਤ ਹੋਇਆ। ਚੌਦਾਂ ਵਾਰੀ ਸਨਮੁਖ ਹੋ ਕੇ ਜੀ ਆਇਆਂ ਕਿਹਾ ਤੇ ਮੇਲਾ ਸ਼ੁਰੂ ਹੋਇਆ। ਤੇ ਇਹ ਬਹੁਤ ਵੱਡੀ ਇੱਕ ਗੁਰੂ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਗੁਰਦੁਆਰਾ ਹਾਜੀ ਰਤਨ ਸਾਹਿਬ ਜਦੋਂ ਅਸੀਂ ਰਮਾਲਾ ਚੜਾਉਂਦੇ ਆ ਤਾਂ ਮੈਨੂੰ ਸਾਰੀਆਂ ਮਾਨਯੋਗ ਸ਼ਖਸੀਅਤਾਂ ਦੇ ਨਾਲ ਉੱਥੇ ਨਤਮਸਤਕ ਹੋਣ ਦਾ ਸੁਭਾਗ ਪ੍ਰਾਪਤ ਵੀ ਹੋਇਆ। ਤੇ ਇਸ ਲਈ ਮੈਂ ਤੁਹਾਡਾ ਬਹੁਤ ਹੀ ਸ਼ੁਕਰਗੁਜ਼ਾਰ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।